ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਯੁਧ ਨਸ਼ਿਆਂ ਦੇ ਵਿਰੁੱਧ ਛੇੜਿਆ ਗਿਆ ਜਿਸ ਤਹਦ ਕੀ ਲਗਾਤਾਰ ਕਾਰਵਾਈ ਹੋ ਰਹੀ ਹੈ ਤਾਂ ਮੁਕਸਸ ਸਾਹਿਬ ਦੇ ਵਿੱਚ ਦੂਰ ਨੁਸ਼ਾ ਤਸਕਰਾਂ ਦੇ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਈਆਂ ਗਈਆਂ ਇਮਾਰਤਾਂ ਉਟਾਇਆ ਗਿਆ ਦੱਸਦੀ ਕਿ ਐਸਐਸਪੀ ਡਾਕਟਰ ਅਖਿਲ ਚੌਧਰੀ ਜਿਨ੍ਹਾਂ ਦਾ ਕਹਿਣਾ ਹੈ ਕਿ ਪੁਲਿਸ ਥਾਣਾ ਗਿੱਦੜਬਾਹਾ ਦੇ ਅਦੀਨ ਨੇੜੇ ਭਾਰੂ ਚੌਕ ਗਿੱਦੜਬਾਹਾ ਵਿਖੇ ਜਸਵਿੰਦਰ ਸਿੰਘ ਉਰਫ ਪੱਲਾ ਜੋ ਕਿ ਇੱਥੇ ਗਿੱਦੜ ਬਾਹਾ ਦੇ ਵਿੱਚ ਉਸ ਦੇ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਮਾਰਤਾਂ ਬਣਾਈਆਂ ਗਈਆਂ ਐਸੇ ਸਬੰਧੀ ਸਮਰਥ ਅਥਾਰਟੀ ਵੱਲੋਂ ਇਸ ਨੂੰ ਢਾਉਣ ਦੇ ਮੌਕੇ ਜਿਹੜੀਆਂ ਹਦਾਇਤਾਂ ਉਹਨਾਂ ਨੂੰ ਪ੍ਰਾਪਤ ਹੁੰਦੀਆਂ ਨੇ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ ਉਸ ਤੋਂ ਬਾਅਦ ਇਹਨਾਂ ਇਮਾਰਤਾਂ ਨੂੰ ਢਾਹ ਦਿੱਤਾ ਗਿਆ ਉਹਨਾਂ ਦੱਸੇ ਕਿ ਇਮਾਰਤ ਦੀ ਜਸਵਿੰਦਰ ਸਿੰਘ ਉਰਫ ਭੱਲਾ ਵੱਲੋਂ ਸਾਰੀ ਕੀਤੀ ਗਈ ਉਸ ਉੱਪਰ ਨਸ਼ਾ ਤਸਕਰੀ ਤੇ ਚੋਰੀ ਦੇ ਤਿੰਨ ਪਰਚੇ ਦਰਜ ਨੇ ਤੇ ਬਲਜੀਤ ਕੌਰ ਉਰਫ ਬੱਗੋ ਦੇ ਖਿਲਾਫ ਨਸ਼ਾ ਤਸਕਰੀ ਦੇ ਦੋ ਮਾਮਲੇ ਦਰਜ ਨੇ ਇਹਨਾਂ ਦੋਵਾਂ ਦੀਆਂ ਇਮਾਰਤਾਂ ਨੂੰ ਢਾਹ ਤੇਰੀ ਕਰ ਦਿੱਤਾ ਗਿਆ ਨਸ਼ਾ ਵੇਚ ਕੇ ਜਿਹੜੀ ਜਾਇਦਾਦ ਇਹਨਾਂ ਵੱਲੋਂ ਬਣਾਈ ਗਈ ਹੈ ਉਸ ਨੂੰ ਅਟੈਚ ਕਰਵਾਇਆ ਗਿਆ ਤੇ ਹੁਣ ਉਸ ਨੂੰ ਨਸ਼ਟ ਕੀਤਾ ਗਿਆ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਉਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ ਉਸ ਤੇ ਪਿਛਲੇ 2 ਮਹੀਨੇ ਤੇ ਕਾਫੀ ਡੈਟਰੈਂਟ ਐਕਸ਼ਨ ਤੇ ਐਗਜ਼ੈਂਪਲਰੀ ਐਕਸ਼ਨ ਲਿਆ ਜਾ ਰਿਹਾ ਹੈ ਇਸੇ ਦੀ ਲਗਾਤਾਰਤਾ ਤੇ ਅੱਜ ਜੋ ਗਿੱਦੜਵਾ ਦੇ ਜੋ ਮਾਰਕੀਟ ਕਮੇਟੀ ਦੀ ਇੱਕ ਸਰਕਾਰੀ ਥਾਂ ਤੇ ਜੋ ਇਲੀਗਲ ਕੰਸਟਰਕਸ਼ਨ ਹੋਈ ਹੋਈ ਸੀ ਉਸ ਦੇ ਲॉ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਦੇਖ ਕੇ ਤੇ ਏਰੀਆ ਸਿਕਿਉਰਿਟੀ ਨੂੰ ਦੇਖਦੇ ਪੁਲਿਸ ਡਿਪਲॉयਮੈਂਟ ਕੀਤੀ ਗਈ। ਤੋਂ ਜੋ ਪ੍ਰੋਸੀਡ ਆਫ ਸੇਲ ਆਫ ਡਰੱਗਸ ਤੇ ਜੋ ਡਰੱਗ ਪੈਡਲਰਸ ਟ੍ਰੈਫਿਕਰਸ ਨੇ ਜੋ ਇੱਕ ਸਟਰਕਚਰ ਇਲੀਗਲ ਬਣਾਇਆ ਹੋਇਆ ਸੀ ਸਰਕਾਰੀ ਥਾਂ ਤੇ ਉਸ ਤੇ ਐਕਸ਼ਨ ਜੋ ਹੈਗਾ ਅੱਜ ਲੀਤਾ ਜਾਏਗਾ। ਤੋਂ ਪੁਲਿਸ ਦਾ ਜੋ ਇਸ ਇੱਕ ਰੋਲ ਇਹ ਸੀਗਾ ਕਿ ਮਤਲਬ ਕੋਈ ਇੱਕ ਲਾਅ ਐਂਡ ਆਰਡਰ ਸਿਚੁਏਸ਼ਨ ਕੋਈ ਖਰਾਬ ਨਾ ਹੋਏ। ਪਬਲਿਕ ਸੇਫਟੀ ਪਬਲਿਕ ਸਿਕਿਉਰਿਟੀ ਨੂੰ ਦੇਖਦੇ ਹੋ ਇਸ ਤੇ ਪੁਲਿਸ ਡਿਪਲॉयਮੈਂਟ ਪ੍ਰੋਪਰ ਕੀਤੀ ਗਈ ਹੈ। ਇਹ ਇਲੀਗਲ ਸਟਰਕਚਰ ਤੇ ਜੋ ਹੈਗਾ ਇੱਕ ਕਾਨੂੰਨੀ ਕਾਰਵਾਈ ਪੂਰਾ ਕਰਕੇ ਇੱਕ ਐਕਸ਼ਨ ਲਿਆ ਗਿਆ ਹੈਗਾ ਕਿ ਕਿੰਨੇ ਕਿ ਸਰ ਇਹਦੇ ਮਾਮਲੇ ਦਰਸੀ ਔਰ ਕਿੰਨੇ ਦੀ ਪ੍ਰੋਫਿਟ ਸੀ ਇਹ ਜੋ ਦੋਨੋਂ ਪੈਡਲਰ ਸਨ ਇਹਨਾਂ ਨੇ ਜੋ ਇਲੀਗਲ ਸਟਰਕਚਰ ਬਣਾਏ ਸੀ ਇਹਨਾਂ ਦੇ ਐਫ ਆਰ ਐਂਡ ਡੀ ਪੀ ਐਸ ਦੀ ਪਹਿਲਾਂ ਹੈਗੀ ਹੈ ਦੋ ਦੋ ਐਫ ਆਰਸ ਹੈਗੀਆਂ ਤੋਂ ਇਹਨਾਂ ਤੇ ਜੋ ਇਸ ਜੋ ਏਰੀਆ ਚ ਵੀ ਕਾਫੀ ਇਸ ਤੇ ਬਦਨਾਮੀ ਸੀਗੀ ਇਹਨਾਂ ਦੇ ਪੈਡਲਿੰਗ ਦੇ ਡਰਗ ਪੈਡਲਿੰਗ ਇਸ਼ੂ ਤੇ ਤੋ ਉਸਤੇ ਅਜ ਐਕਸ਼ਨ ਹੋਇਆ ਹੈ ਹੁਣ ਤੱਕ ਕਿੰਨੇ ਕਿਤੇ ਐਕਸ਼ਨ ਹੋ ਚੁੱਕੇ ਔਰ ਕਿੰਨੇ ਕਿ ਪੈਂਡਿੰਗ ਨੇ ਇੰਗਰੀਡੀਅੰਟ ਉੱਪਰ ਲਿਖ ਕੇ ਦਿੱਤਾ ਜੀ ਇਹ ਤਾਂ ਕੋਈ ਇੱਕ ਪ੍ਰਕਿਰਿਆ ਹੈਗੀ ਹੈ ਜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਕਾਫੀ ਥਾਂ ਤੇ ਵਕ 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 ਜਿਲਿਆਂ ਦੇ ਵਕ ਵਕ ਸਪੌਟ ਤੇ ਜੋ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੋ ਪਹਿਲਾ ਵੀ ਡਿਸਟ੍ਰਿਕਟ ਮੁਕਸਰ ਚ ਇੱਕ ਇਲੀਗਲ ਸਟਰਕਚਰ ਇਸ ਇਤਰਾਇ ਉਸਤੇ ਕਾਰਵਾਈ ਕੀਤੀ ਗਈ ਸੀ ਜੋ ਡਰਗ ਪੈਡਲਿੰਗ ਤੇ ਟ੍ਰੈਫਿਕਿੰਗ ਤੇ ਇਨਵੋਲਡ ਸੀ ਪਿਛਲੇ ਮੁਲਾਜ਼ਮਾ ਦਾ ਵੀ ਸਰ ਹਮਲਾ ਹੋਇਆ ਸੀ ਇੱਥੇ ਸੀ ਉਹ ਇਹਨਾਂ ਨਾਲ ਡਾਇਰੈਕਟ ਤੌਰ ਤੇ ਨਹੀਂ ਉਹ ਇੱਕ ਸੈਪਰੇਟ ਵੋਕ ਚੀਜ਼ ਹੈ ਕਿ ਕਈ ਵਾਰ ਪੁਲਿਸ ਪਾਰਟੀ ਕੋਈ ਜਾਣਦੀ ਹੈਗੀ ਤੋ ਕੋਈ ਵੈਰੀਫਾਇਬਲ ਇਨਪੁਟ ਕੋਈ ਹੁੰਦੀ ਹੈ ਤੋ ਉਸ ਤੇ ਚੀਜ਼ ਤੇ ਚੈੱਕ ਕਰਨ ਨੂੰ ਕੋਈ ਜਾਣਦੀ ਹੈਗੀ ਗੱਲ ਤੋ ਕੋਈ ਸੈਪਰੇਟ ਇਸ਼ੂ ਹੈ ਅਦਰਵਾਇਜ਼ ਤੋ ਇਸ ਦਾ ਇਲੀਗਲ ਜੋ ਥਾਤੇ ਜੋ ਬਣੀ ਹੋਈ ਸੀ ਸਟਰਕਚਰ ਉਸਤੇ ਅੱਜ ਕਾਰਵਾਈ ਠੀਕ